ਨੀਲੀ ਰਾਵੀ ਨਸਲ ਦੀ ਕੱਟੀ ਵਿਕਾਊ ਆ ਜੀ। ਸੋ ਕਿਸਾਨ ਵੀਰੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਕਿਰਪਾ ਕਰਕੇ ਪੂਰੀ ਦੇਖ ਲਓ, ਤਿੰਨ ਜਾਂ ਚਾਰ ਕੁ ਮਿੰਟਾਂ ਦੀ ਵੀਡੀਓ ਹੋਊਗੀ। ਜਿਹੜਾ ਰੇਟ ਹੋਊ ਵੀਡੀਓ ਦੇ ਵਿੱਚ ਹੀ ਕਰਾਂਗੇ, ਤੇ ਬਾਅਦ ਚ ਭਰਾ ਵਿੱਚ ਫਿਰ ਵੀਡੀਓ ਪੂਰੀ ਦੇਖੇ ਬਿਨਾਂ ਫੋਨ ਲਾ ਲੈਂਦਾ, ਰੇਟ ਪੁੱਛਦਾ ਵੀ ਕਿੰਨਾ ਹੈਗਾ। ਕਿਰਪਾ ਕਰਕੇ ਰੇਟ ਵੀਡੀਓ ਦੇ ਵਿੱਚ ਹੀ ਕਰਾਂਗੇ। ਜਿਹੜੇ ਵੀਰ ਨੂੰ ਰੇਟ ਪਸੰਦ ਆਊ, ਕਿਰਪਾ ਕਰਕੇ ਉਹੀ ਫੋਨ ਕਰਿਓ, ਹਨਾ। ਤੇ ਬਾਕੀ ਜਿਹੜਾ ਰੇਟ ਤੁਹਾਨੂੰ ਕਰਾਂਗੇ ਵੀਡੀਓ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਥੋੜ੍ਹਾ ਬਹੁਤਾ ਮਾਣ ਤਾਂ ਜ਼ਰੂਰ ਹੋ ਜਾਊਗਾ। ਕੱਟੀ ਪਿਓਰ ਨੀਲੀ ਰਾਵੀ ਨਸਲ ਦੀ ਹੈ ਜੀ, ਦੇਖ ਸਕਦੇ ਹੋਗੇ ਸਾਹਮਣੇ। ਅੱਖਾਂ ਚੈੱਕ ਕਰ ਲਓ ਪਹਿਲਾਂ ਜੀ, ਪਿਓਰ ਐਨ ਸੁਰਖ ਗੁਲਾਬੀ, ਜਿਹੜੀ ਨੀਲੀ ਰਾਵੀ ਨਸਲ ਵਿੱਚ ਬਹੁਤ ਜ਼ਿਆਦਾ ਘੱਟ ਮਿਲਦੇ ਅੱਖਾਂ। ਤੇ ਬਾਕੀ ਫੇਸ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿੰਗਾਂ ਸੁੰਗਾਂ ਦੀ ਬਣਤਰ ਚੈੱਕ ਕਰ ਸਕਦੇ ਹੋ ਨਾ। ਬਾਕੀ ਕੱਟੀ ਨੇ ਜੀਭ ਮਾਰ ਕੇ ਤੁਹਾਨੂੰ ਆਪ ਹੀ ਦਿਖਾਤੀ ਵੀ ਜੀਭ ਜਿਹੜੀ ਪਿਆਜੀ ਜਾਂ ਗੁਲਾਬੀ ਰੰਗ ਦੀ ਹੈਗੀ। ਨੀਲੀ ਰਾਵੀ ਨਸਲ ਦੇ ਵਿੱਚ ਗੁਲਾਬੀ ਜੀਭ ਹੋਣੀ ਲਾਜ਼ਮੀ ਹੈਗੀ ਤੇ ਅੱਖਾਂ ਨੀਲੀ ਰਾਵੀ ਹੋਣ ਚ ਨੀਲੀਆਂ ਅੱਖਾਂ ਹੋਣਾ ਚਾਹੀਦੀਆਂ ਨੇ ਨਾ। ਪੂਛ ਦੇਖ ਸਕਦੇ, ਪੂਛ ਚਿੱਟੀ ਜੀ, ਚਾਰੇ ਪੈਰ ਚਿੱਟੇ ਮਿਲਣਗੇ ਤੁਹਾਨੂੰ। ਜਿਵੇਂ ਪਰਮਾਤਮਾ ਨੇ ਐਂਚੀ ਟੇਪ ਫੀਤਾ ਲੈ ਕੇ ਇੱਕੋ ਜਿੰਨੇ ਮਿਣੇ ਹੁੰਦੇ ਹੈਗੇ, ਚਾਰੇ ਪੈਰ ਐਨ ਮਿਣ ਕੇ ਚਿੱਟੇ ਨਿਸ਼ਾਨ ਆਈ, ਕੋਈ ਓਵਰ ਵਾਈਟ ਫਾਲਤੂ ਹੈ ਨਹੀਂਗਾ। ਤੇ ਬਹੁਤ ਸੋਹਣੀ ਕੱਟੀ ਹੈ ਜੀ। ਤੇ ਜੇਕਰ ਉਮਰ ਦੀ ਗੱਲ ਕਰੀਏ ਤਾਂ ਉਮਰ ਲਗਭਗ ਇਹਦੀ ਜੀ ਚੌਦਾਂ ਤੋਂ ਸਾਢੇ ਚੌਦਾਂ ਮਹੀਨੇ ਜੀ, ਯਾਨੀ ਸਵਾ ਕੁ ਸਾਲ ਦੀ ਇਹ ਕੱਟੀ ਆ। ਪਿੱਠ ਪੁੱਠ ਦੀ ਬਣਤਰ ਚੈੱਕ ਸਕਦੇ ਹੋਗੇ, ਵਧੀਆ। ਜਿੰਨਾ ਕੁ ਸਵਾ ਕੁ ਸਾਲ ਦੇ ਕੱਟੀ ਦਾ ਕੱਦ ਕਾਠ ਹੋਣਾ ਚਾਹੀਦਾ, ਓਨਾ ਕੱਦ ਕਾਠ ਕੱਟੀ ਦਾ ਹੈਗਾ। ਬਾਕੀ ਸੰਭੀ ਪਲੀ ਹੈਗੀ, ਕੋਈ ਟੁੱਟਵੇਂ ਸਰੀਰ ਦੀ ਨਹੀਂ, ਕੋਈ ਗਿੱਟੇ ਨਹੀਂ ਭਿੜਦੇਗੇ ਤੇ ਕੋਈ ਲੱਤਾਂ ਵਿੰਗੀਆਂ ਨਹੀਂ ਹੈਗੀ। ਚਾਰੇ ਪੈਰ ਚਾਰੇ ਲੱਤਾਂ, ਜਾਣੀ ਵਧੀਆ ਕੱਦ ਕਾਠ, ਵਧੀਆ ਵਜਨ ਵਾਲੀ ਕੱਟੀ ਆ, ਸੰਭੀ ਪਲੀ ਚੰਗੀ ਹੈਗੀ। ਇੱਥੋਂ ਦੇਖ ਸਕਦੇ, ਬਹੁਤ ਹੀ ਜ਼ਿਆਦਾ ਖੂਬਸੂਰਤ ਕੱਟੀ ਹੈਗੀ। ਐਡਰੈਸ ਨੋਟ ਕਰ ਲਓ ਜੀ, ਪਿੰਡ ਮੌੜ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤੁਹਾਨੂੰ ਥਣ ਚੈੱਕ ਕਰਾ ਦਿੰਦੇ, ਚਾਰੇ ਥਣ ਤੁਹਾਨੂੰ ਨਿਖੜਵੇਂ ਮਿਲਣਗੇ, ਪੰਜਵੀਂ ਛੇਵੀਂ ਫੋਟ ਸੰਗ ਰੱਤੀ ਭਰਨੀ ਤੁਹਾਨੂੰ ਮਿਲੂਗੀ। ਦੇਖ ਸਕਦੇ ਹੋ ਚਾਰੇ ਥਣ ਐਨ ਵਧੀਆ ਸੋਹਣੇ ਲੱਗੇ ਹੋਏ ਨੇਗੇ ਤੇ ਚੰਗੀ ਜਣੀ ਦੀ ਕੱਟੀ ਵੱਡੀ ਹੋ ਕੇ ਚੰਗੀ ਤਿਆਰ ਹੋਊਗੀ ਤੇ ਸੋਹਣਾ ਥਣ ਲੇਵਾ ਤਿਆਰ ਕਰੂਗੀ। ਬਾਕੀ ਤੁਹਾਡੀ ਸਾਂਭ ਸੰਭਾਲ ਤੁਹਾਡੀ ਸਮਝ ਆ ਕਿਸਾਨ ਵੀਰੋ। ਇੱਥੋਂ ਪਿੱਠ ਪੁੱਠ ਦੀ ਬਣਤਰ ਚੈੱਕ ਕਰ ਸਕਦੇ, ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਪਿੰਡ ਮੌੜ ਨਾਭਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਤਪਾ ਤੇ ਭਦੌੜ ਹੈ, ਢਿਲਵਾਂ ਮੌੜ ਹੀ ਬੋਲ ਦਿੰਦੇ ਜੀ। ਤੇ ਬਾਕੀ ਤੁਹਾਨੂੰ ਆਪਾਂ ਕੱਟੀ ਹੁਣ ਤੋਰ ਕੇ ਦਿਖਾਉਣੇ ਆ, ਤਾਂ ਕਿ ਜਿਹੜੇ ਭਰਾਵਾਂ ਨੇ ਦੂਰ ਦੁਰਾਡੇ ਤੋਂ ਆਉਣਾ ਗਾ ਤਾਂ ਉਹਨਾਂ ਨੂੰ ਪਹਿਲਾਂ ਪਤਾ ਲੱਗ ਸਕਦਾ ਵੀ ਕੱਟੀ ਤੋਰ ਤਾਰ ਕਿਵੇਂ ਭਾਈ, ਕੋਈ ਲੰਗ ਲੁੰਗ ਤਾਂ ਨਹੀਂ, ਕੋਈ ਬੱਜੋ ਬੱਤੀ ਨਹੀਂ ਹੈ ਨਾ। ਤੇ ਬਾਕੀ ਇੱਥੋਂ ਤੁਰਦੀ ਦੇਖ ਲਓ ਕੱਟੀ ਜੀ, ਤੁਹਾਨੂੰ ਸਾਰਾ ਆਪਾਂ ਤੋਰ ਤਾਰ ਕੇ ਗੇੜਾ ਕੱਢ ਕੇ ਦਿਖਾਉਣੇ ਹੈਗੇ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਣਾ ਕਿਸਾਨ ਵੀਰ, ਨਾਲ ਦੀਆਂ ਕੱਟੀ ਨਿਗਾਹ ਮਾਰੀ ਚੱਲੋ, ਇੱਥੋਂ ਪਹਿਲਾਂ ਅੱਖਾਂ ਕੋ ਦੁਬਾਰਾ ਫੇਰ ਚੈੱਕ ਕਰ ਲਓ ਤੇ ਸਿੰਗ ਸੁੰਗ ਚੈੱਕ ਕਰ ਲਓ ਨਾ। ਸਿੰਗ ਜਿੰਨਾ ਕਿ ਸਵਾ ਕੁ ਸਾਲ ਦੀ ਕੱਟੀ ਦਾ ਉਸ ਹਿਸਾਬ ਨਾਲ ਕੱਟੀ ਨੇ ਜਿਹੜਾ ਸਿੰਗ ਮੋੜਨਾ ਸ਼ੁਰੂ ਕਰਤਾ, ਵਧੀਆ ਕੁੰਡੇ ਸਿੰਗ ਤਿਆਰ ਕਰੂਗੀ, ਰਿੰਗ ਸਿੰਗ ਜਿਹਨੂੰ ਕਹਿੰਦੇ ਨੇ ਆਪਾਂ, ਸੋਹਣੇ ਸਿੰਗ ਤਿਆਰ ਕਰੂਗੀ। ਤੇ ਜੇ ਗੱਲ ਆਪਾਂ ਕਰੀਏ ਇਹਦੇ ਰਿਕਾਰਡ ਦੀ ਕਿਸਾਨ ਵੀਰੋ, ਤਾਂ ਇਹ ਤੁਹਾਨੂੰ ਮੈਂ ਦੱਸ ਦਿੰਦਾ, ਆਪਾਂ ਕੱਟੀ ਆਪਣੀ ਘਰ ਦੀ ਨਹੀਂ ਹੈਗੀ, ਚਾਰ ਕੁ ਮਹੀਨੇ ਪਹਿਲਾਂ ਆਪਾਂ ਕੱਟੀ ਖਰੀਦੀ ਸੀਗੀ ਤੇ ਹੁਣ ਕਿਸੇ ਕਾਰਨ ਆਪਾਂ ਨੂੰ ਇਹ ਕੱਟੀ ਵੇਚਣੀ ਪੈ ਰਹੀ ਆ। ਤਾਂ ਜਦੋਂ ਆਪਾਂ ਖਰੀਦੀ ਸੀਗੀ, ਉਹਨਾਂ ਨੇ ਆਪਾਂ ਨੂੰ ਪੰਦਰਾਂ ਤੋਂ ਸੋਲਾਂ ਕਿਲੋ ਇਹਦੀ ਮਾਂ ਦੁੱਧ ਦੱਸਿਆ ਸੀਗਾ ਤੇ ਫਿਰੋਜ਼ਪੁਰ ਦੀ ਸਾਈਡ ਹੀ ਕਿਸੇ ਘਰੇ ਚੰਗਾ ਸਾਹਣ ਰੱਖਿਆ ਸੀ, ਉਸ ਸਾਹਣ ਦੀ ਕੱਟੀ ਹੈਗੀ। ਤਾਂ ਆਪਾਂ ਕੱਟੀ ਚੰਗੀ ਲੱਗੀ ਆਪਾਂ ਨੂੰ, ਸੋਹਣੀ ਲੱਗੀ ਸੀ, ਆਪਾਂ ਕੱਟੀ ਦੀ ਬਣਤਰ ਦੇਖ ਕੇ ਆਪਾਂ ਚੰਗੇ ਪੈਸੇ ਲਾ ਕੇ ਖਰੀਦ ਕੇ ਲਿਆਂਦੀ ਸੀ ਤੇ ਹੁਣ ਆਪਾਂ ਕੱਟੀ ਵੇਚ ਰਹੇ ਹੈਗੇ। ਤੇ ਹੁਣ ਜਿਹੜਾ ਭਰਾ ਖਰੀਦੂ ਉਹ ਆਪਦੀ ਸਮਝ ਨਾਲ ਖਰੀਦ ਲਓ ਇਹਨੂੰ, ਠੀਕ ਹੈ ਜੀ। ਤੇ ਜੇ ਗੱਲ ਕਰੀਏ ਰੇਟ ਦੀ ਤਾਂ ਰੇਟ ਇਹਦਾ ਹੈ ਜੀ ਪੰਜਾਹ ਹਜ਼ਾਰ ਰੁਪਈਆ।
ਇਹਦੇ ਵਿੱਚੋਂ ਥੋੜ੍ਹਾ ਬਹੁਤਾ ਤੁਹਾਡਾ ਮਾਣ ਤਾਣ ਹੋ ਜਾਊਗਾ, ਕੋਈ ਗੱਲ ਨਹੀਂ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ, ਉਹ ਆਪਣਾ ਨੰਬਰ ਜਿਹੜਾ ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਨੰਬਰ ਲਗਾਤਾਰ ਸਕਰੀਨ ਚੱਲ ਰਿਹਾ, ਇੱਥੋਂ ਦੇਖ ਕੇ ਆਪਾਂ ਨੂੰ ਫੋਨ ਕਰ ਸਕਦਾ ਹੈਗਾ। ਤੇ ਸਵਾ ਕੁ ਸਾਲ ਦੀ ਉਮਰ ਆ ਜੀ। ਤੇ ਬਾਕੀ ਸੋਹਣੇਪਣ ਵਾਲੀ ਜਿਹੜੀ ਕ- ਕੱਟੀ ਦੀ ਕੋਈ ਤਥਾ ਹੈ ਨਹੀਂ, ਕਿਸੇ ਗੱਲ ਦੀ ਕਮੀ ਨਹੀਂ, ਬਹੁਤ ਸ਼ੌਕੀਨ ਕੱਟੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈਗੀ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਅਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।